ਸਰਪੰਚੀ ਵੇਲੇ ਕੋਈ ਤਕਰਾਰ ਹੋਈ ਸੀ ਇਹਨਾਂ ਦੀ ਕਲਕੱਤੇ ਦੀ ਤੇ ਅ, ਇਹ?
ਬਿਲਕੁਲ ਹੋਈ, ਬਿਲਕੁਲ ਹੋਈਆਂ, ਬਿਲਕੁਲ ਤਕਰਾਰਾਂ ਹੋਈਆਂ, ਬਹੁਤ ਉਦੋਂ ਰੌਲਾ ਪਿਆ ਰਿਹਾ, ਪਰ ਅਗਲੇ ਨੇ ਹੁਣ ਮਾਰਨਾ ਸੀ ਦੋ ਹਜ਼ਾਰ ਪੱਚੀ 'ਚ।
ਹੂੰ।
ਤੇ ਜੇ ਮੈਂ ਕਹਿੰਦਾ ਇਹਨਾਂ ਦੇ ਪਿੰਡ ਦੇ ਵੀਡੀਓ ਵੀਡੀਓ ਵੇਖ ਲਈਆਂ, ਇਹਨਾਂ ਨੇ ਆਪ ਹੀ ਪਹਿਲਾਂ ਹੀ ਮਾਰ ਦੇਣਾ ਸੀਗਾ। ਤੇ ਕਿਹਦਾ ਪੈਸਾ ਮੋੜਿਆ ਕਿਹਦਾ, ਪਹਿਲਾਂ ਮੈਨੂੰ ਇਹ ਵਿਖਾ ਦਿਓ, ਫਿਰ ਮੈਨੂੰ ਦੱਸ ਦਿਓ ਜਿਹੜਾ ਤੁਸੀਂ ਉਹਦਾ ਘਰ ਬਣਾ ਕੇ ਦਿੱਤਾ, ਇਲਾਜ ਕਰਾਇਆ।
ਅੱਛਾ।
ਉਹਦੇ ਕੋਲ ਪੈਲੀ ਹੈਗੀ ਸੀ, ਡੱਕਾ ਬੰਨਾ ਹੈਗਾ ਸੀ, ਇਹਦੇ ਕੋਲ ਇਹਦੇ ਕੋਲ ਘੱਟ ਸੀ, ਇਹਦੇ ਕੋਲ ਤਾਂ ਚਲੋ ਪਤਾ ਹੀ ਪਿੰਡ।
ਹੂੰ।
ਇਹਦਾ ਇਨਕਮ ਸੋਰਸ ਵੀ ਮੈਂ ਤੁਹਾਨੂੰ ਦੱਸ ਦਵਾਂ ਉਹੀ ਸੀ, ਜਿਹੜੀਆਂ ਚਾਰ ਜਨਾਨੀਆਂ ਦੇ ਵੀਡੀਓ ਇਹਦੇ ਫੋਨ ਵਿੱਚ ਸੀ, ਉਹਨਾਂ ਨਾਲ ਹੀ ਉਹਨਾਂ ਦੇ ਪੈਸੇ ਕੋਈ ਲੈਂਦੇ ਸੀ ਜਨਾਨੀਆਂ ਤੋਂ, ਕੋਈ ਪੰਜ ਹਜ਼ਾਰ ਸੱਤ ਹਜ਼ਾਰ ਜੋ ਵੀ ਇਹਦਾ ਰੋਟੀ ਪਾਣੀ ਚੱਲਦਾ ਸੀ।
ਹੂੰ।
ਕਦੇ ਕਹਿ ਦਿੰਦੇ ਨੇ sarpanch ਨੇ ਪੰਜਾਹ ਲੱਖ ਰੁਪਈਆ ਲਾਇਆ, ਪਹਿਲਾਂ ਤਾਂ ਉਹ ਵਿਖਾ ਦਿਓ ਮੈਨੂੰ ਪੰਜਾਹ ਲੱਖ ਕਿਹੜਾ ਲਾਇਆ।
ਹੂੰ।
ਕਦੇ ਕਹਿ ਦਿੰਦੇ ਨੇ ਵੀ ਜਿਹੜਾ ਕਾਤਲ ਹੈ ਉਹਦਾ ਘਰ ਵੀ ਇਹਨੇ ਬਣਾ ਕੇ ਦਿੱਤਾ ਸੀ ਤੇ ਉਹਨੇ ਯਾਰ ਮਾਰ ਕਰਤੀ। ਇਹਦਾ ਉਹ ਆਪ ਬੰਦਾ ਇਹਦੇ ਕੋਈ ਉਹਦਾ ਘਰ ਕੀ ਬਣਾਉਣਾ ਸੀ, ਉਹਦੇ ਕੋਲ ਬਾਰਾਂ ਕਿੱਲੇ ਪੈਲੀ, ਉਹਨੇ ਚਿੱਟੇ ਹੀ ਆਪਦੀ ਜ਼ਿੰਦਗੀ ਫੂਕ ਦਿੱਤੀ ਨਸ਼ੇ ਪੱਤੇ 'ਚ।
ਇੱਕ ਪਾਸੇ ਪੂਰਾ ਪੰਜਾਬ ਉਹਨੂੰ ਪੰਜਾਬ ਦਾ ਪੁੱਤ ਕਹਿ ਰਿਹਾ, ਦੂਜੇ ਪਾਸੇ ਤੁਸੀਂ ਅ, ਜਨਾਨੀਆਂ ਵਾਲੀ ਗੱਲ ਕਰਕੇ ਤੁਸੀਂ ਉਹਦੇ ਕਰੈਕਟਰ ਦੇ ਉੱਤੇ ਉਂਗਲ ਚੱਕ ਰਹੇ ਹੋ। ਤੁਹਾਡੇ ਕੋਲ ਇਹਨਾਂ ਗੱਲਾਂ ਦੇ ਸਬੂਤ ਹੈ?
ਨਹੀਂ, ਕਰੈਕਟਰ ਉੱਤੇ ਉਂਗਲ ਮੈਂ ਉਹਨੂੰ ਕੋਈ ਚੰਗੀ ਜਾਂ ਮਾੜੀ ਗੱਲ ਥੋੜ੍ਹੀ ਕਹਿੰਦਾ ਪਿਆ। ਉਹ ਬੰਦਾ ਬੰਦੇ ਨੇ ਆਪਦੇ, ਮੈਂ ਅੱਗੇ ਵੀ ਤੁਹਾਨੂੰ ਕਿਹਾ ਆਪੋਜ਼ਿਟ ਜੈਂਡਰ ਨਾਲ ਅਟਰੈਕਟ ਹੋਣਾ ਆ, ਉਹਦੇ ਇੱਕ ਦੀ ਜਗ੍ਹਾ ਪੰਜ ਅਫੇਅਰ ਵੀ ਸੀਗੇ ਤੇ ਉਹਦੀ ਪਰਸਨਲ ਲਾਈਫ ਆ, ਮੈਂ ਉਹਦੇ ਵਿੱਚ ਮੈਨੂੰ ਬੁਰਾ ਨਹੀਂ ਲੱਗ ਰਿਹਾ, ਉਹ ਗੱਲ ਕਰਕੇ ਨਹੀਂ ਮੈਂ ਆਇਆ ਅੱਗੇ।
ਹੂੰ।
ਮੇਨ ਮੇਰਾ ਕਾਰਨ ਇਹ ਸੀ ਵੀ ਲੜਾਈ ਉਹਨਾਂ ਦੋਵਾਂ ਦੀ ਆਪਸ ਵਿੱਚ ਆ, ਉਹ ਦੋਵੇਂ ਆਪਸ 'ਚ ਲੜ ਕੇ ਇੱਕ ਨੇ ਦੂਜੇ ਨੂੰ ਮਾਰ ਦਿੱਤਾ, ਪਰ ਇਹਨਾਂ ਨੇ ਉੱਗੋ ਗਿੱਲ ਦਾ ਇਹਨਾਂ ਦਾ ਜ਼ੋਰ ਚੱਲਿਆ ਨਹੀਂ ਤੇ ਉਹ ਇੱਕ ਗੁਰਦੀਪ ਦੀਪੀ ਨਜਾਇਜ਼ ਮੁੰਡਾ ਜਿਹੜਾ ਬੋਡੀ ਬਿਲਡਰ ਆ, ਉਹਨੂੰ ਵਿਚਾਰੇ ਨੂੰ ਚੱਕ ਕੇ ਸਪਰੇਅ ਕਰਦੇ ਚੱਕ ਕੇ ਲੈ ਗਈ ਪੁਲਿਸ।
ਹੂੰ। ਹੂੰ। ਅ, ਲਾਭ ਸਿੰਘ ਉਗੋਕੇ ਨੇ ਕਲਕੱਤਾ ਨੂੰ ਇਹ ਗੱਲ ਕਹੀ ਸੀ ਕਿ ਤੁਹਾਡੇ ਚਪੇੜੇ ਲਾ ਕੇ ਤੁਹਾਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ, ਤੁਸੀਂ ਮੁਨਕਰ ਹੋ ਇਸ ਗੱਲ ਤੋਂ?
ਹਾਂਜੀ, ਬਿਲਕੁਲ ਮੁੰਡਾ ਇਹ ਲਾਭ ਸਿੰਘ ਉਗੋਕੇ ਮੌਕੇ ਦਾ ਐਮ ਐਲ ਏ ਆ, ਇਹ ਇੱਕ ਸਾਬਕਾ sarpanch ਸੀ ਜਿਹੜਾ ਸਰਪੰਚੀ ਵੀ ਪੂਰੀ ਨਹੀਂ ਕਰ ਸਕਿਆ ਤੇ ਚਾਰ ਸਾਲ ਬਾਅਦ ਇਹਨੂੰ ਚਾਰ ਸੌ ਵੀਹ ਦੇ ਪਰਚਿਆਂ ਕਰਕੇ ਸਰਪੰਚੀ ਚੋਂ ਵੀ ਰੱਦ ਕਰ ਦਿੱਤਾ ਗਿਆ ਸੀ। ਉਹ ਪ੍ਰੂਫਾਂ ਦੇ ਵਿੱਚ ਜਿੰਨੇ ਲੋਕ ਥੱਲੇ ਗਾਲਾਂ ਇਹਦੇ ਸਪੋਰਟਰ ਬਣੇ ਫਿਰਦੇ ਨੇ, ਕਈ ਬੜੇ ਵੱਡੇ ਵੱਡੇ ਘਰਾਂ ਦੀਆਂ ਜਨਾਨੀਆਂ ਨਾਲ ਉਹਦੇ ਸੰਬੰਧ ਸੀਗੇ। ਫਿਰ ਇਹ ਉਹਨਾਂ ਦਾ ਆਪਣਾ ਪਰਸਨਲ ਇਸ਼ੂ ਏ, ਮੈਂ ਆਪਾਂ ਉਹਨਾਂ ਦੇ ਗੱਲ, ਪਰ ਇਹ ਇਸ਼ੂ ਨੂੰ ਯੂਜ਼ ਕਰਕੇ ਆ ਜਿਹੜੇ ਭਾਨਾ ਪਾਨਾ ਪਲਾਸ ਜੋ ਵੀ ਤੁਹਾਡੇ ਗਏ, ਇਹਨਾਂ ਨੇ ਵੀ ਆਪਦੀ ਰੋਟੀ ਸੇਕਣੀ ਹੁੰਦੀ ਵੀ ਸਾਡਾ ਭਰਾ ਹੈ, ਸਾਡਾ ਭਰਾ।
ਹੂੰ।
ਜਿਹੜਾ ਕਲਕੱਤਾ ਸੀ, ਜਦੋਂ ਇਹਦਾ ਫੋਨ ਜਿੰਦਰ ਗਿੱਲ ਦੇ ਕਹਿਣ ਤੇ ਚੈੱਕ ਕੀਤਾ ਗਿਆ ਪੁਲਿਸ ਵੱਲੋਂ, ਉਹਦੇ ਵਿੱਚ ਜੋ ਵੀਡੀਓ ਨਿਕਲੀਆਂ, ਜੋ ਪ੍ਰੂਫ ਨਿਕਲੇ, ਹੁਣ ਸਾਰੀਆਂ ਚੀਜ਼ਾਂ ਕੜੀ ਨਾਲ ਕੜੀ ਜੁੜਦੀ ਜਾਊਗੀ, ਤੁਸੀਂ ਦੇਖਿਓ।
ਹੂੰ। ਹੂੰ। ਹੂੰ।
ਹੁਣ ਦੇਖ ਲਓ, ਹੁਣ ਪੁਲਿਸ ਦੇ ਹੱਥੋਂ ਵੀਡੀਓ, ਇਹ ਘਰ ਦੇ ਕਹਿੰਦੇ ਅੱਗੋਂ ਕਿਹਦਾ ਨਾਂ ਪਾਓ, ਤਾਂ ਪੁਲਿਸ ਨੇ ਕਿਹਾ ਵੀ ਜੇ ਵੀਡੀਓ ਬਾਹਰ ਆ ਗਈਆਂ ਤੇ ਨਾਲੇ ਤਾਂ ਤੁਹਾਡੇ ਮੁੰਡੇ ਦੀ ਜਿਹੜੀ ਬਣੀ ਬੱਤਰੀ ਸਾਰੀ ਰੁੱਲ ਜੂਗੀ ਤੇ ਨਾਲੇ ਜਿਹੜੇ ਹੋਰ ਘਰ ਉੱਜੜਨਗੇ ਉਹ ਵੱਖਰੇ।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ।
ਸਰ, ਇੱਕ ਰੀਲ ਤੁਹਾਡੀ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਜਿਹਦੇ ਵਿੱਚ ਤੁਸੀਂ ਸੁਖਵਿੰਦਰ ਸਿੰਘ ਕਲਕੱਤਾ ਬਾਰੇ ਗੱਲ ਕਰ ਰਹੇ ਹੋ ਕਿ ਉਹਦੇ ਵਿੱਚ ਜਿਹੜੇ ਤਿੰਨ ਵਿਅਕਤੀ ਨਾਮਜ਼ਦ ਕੀਤੇ ਗਏ ਆ ਉਹਨਾਂ 'ਚ ਇੱਕ ਵਿਅਕਤੀ ਬੇਕਸੂਰ ਆ। ਮੈਂ ਤੁਹਾਨੂੰ ਪਹਿਲਾਂ ਪੁੱਛਣਾ ਚਾਹਾਂਗੀ ਕਿ ਕੀ ਤੁਸੀਂ ਸੁਖਵਿੰਦਰ ਸਿੰਘ ਕਲਕੱਤਾ ਨੂੰ ਜਾਣਦੇ ਹੋ ਜੀ?
ਹਾਂਜੀ, ਮੈਂ ਇਹਨਾਂ ਸਾਰਿਆਂ ਨੂੰ ਜਾਣਦਾ, A to Z ਜਿੰਨੇ ਵੀ ਬੰਦੇ ਨੇ, ਜਿੰਨੇ ਕੀਤਾ, ਜਿੰਨੇ ਕਰਾਇਆ, ਜਿਹਦੇ ਨਾਲ ਹੋਇਆ, ਸਭ ਨੂੰ ਜਾਣਦਾ।
ਜੀ, ਤੁਸੀਂ ਬਿਲਕੁਲ ਕਹਾਣੀ ਬਿਲਕੁਲ ਪਲਟ ਕੇ ਰੱਖਤੀ। ਹੁਣ ਤੱਕ ਇਹ ਗੱਲ ਸਾਹਮਣੇ ਆ ਰਹੀ ਸੀ ਕਿ ਯਾਰ ਮਾਰ ਹੋਈ ਹੈ, ਪਰ ਤੁਸੀਂ ਕੁਝ ਹੋਰ ਚੀਜ਼ਾਂ ਉਸ ਰੀਲ 'ਚ ਬੋਲ ਰਹੇ ਹੋ। ਤੁਸੀਂ ਕਿਸ ਬਿਹਾਫ ਤੇ ਬੋਲ ਰਹੇ ਹੋ? ਕੀ ਜਾਣਕਾਰੀ ਹੈ ਤੁਹਾਡੇ ਕੋਲ?
ਕਿਉਂਕਿ ਜਿਹੜਾ ਯਾਰ ਮਾਰ ਵਾਲਾ ਮੁੱਦਾ, ਇਹ ਆ ਜਿਹੜੇ ਧਰਨੇ ਵਾਲਿਆਂ ਨੇ ਚੱਕਿਆ, ਕਿਸੇ ਪਰਿਵਾਰ ਵਾਲੇ ਨੇ ਨਹੀਂ ਕਿਹਾ, ਕਿਸੇ ਪਿੰਡ ਵਾਲੇ ਨੂੰ ਨਹੀਂ ਪਤਾ, ਕਿਸੇ ਨੇ ਕੁਝ ਨਹੀਂ ਕਿਹਾ ਵੀ ਯਾਰ ਮਾਰ।
ਹੂੰ
ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਗੱਲੋਂ ਇਹਨਾਂ ਦੀ ਵਿਗੜੀ ਸੀ, ਜਿਹੜੇ ਅੱਕੇ ਬੰਦੇ ਨੇ ਇਹਦੇ ਆ ਕੇ ਗੋਲੀ ਮਾਰੀ ਏ, ਉਹ ਇਹਨਾਂ ਦਾ ਪਰਸਨਲ ਇਸ਼ੂ ਸੀ। ਉਹ ਨਾ ਕਿ ਉਹਨੂੰ ਤੁਸੀਂ ਧਰਨੇ ਲਾ ਲਾ ਕੇ ਐਂ ਬਣਾ ਦੋਗੇ ਕਿ ਕਦੇ ਕਹਿ ਦਿੰਦੇ ਐਮ ਐਲ ਏ ਨੇ ਮਰਾਇਆ, ਕਦੇ ਭਗਵੰਤ ਮਾਨ ਨੇ ਮਰਾਇਆ, ਕਦੇ ਪੁਲਿਸ ਨੇ। ਇਹ ਸਰਕਾਰ ਹੈ ਜਿਹੜੀ ਪੰਜਾਬ ਦੇ ਪੁੱਤ ਮਾਰਨਾ ਚਾਹੁੰਦੀ, ਉਹਨਾਂ ਦੀ ਆਪਸੀ ਰੰਜਿਸ਼ ਸੀ। ਹਰ ਚੀਜ਼ ਦੇ ਵਿੱਚ ਪੰਜਾਬ ਨੂੰ ਪੰਜਾਬ ਨੂੰ ਲੈ ਕੇ ਹਰ ਚੀਜ਼ ਦੇ ਵਿੱਚ ਹੀ ਪੰਜਾਬ ਦਾ ਪੁੱਤ ਮਾਰ ਗਿਆ, ਸਰਕਾਰ ਪੰਜਾਬ ਦਾ ਮਾੜਾ ਕਰਦੀ, ਏਦਾਂ ਓਦਾਂ।
ਇੱਦਾਂ ਦੀ ਹੂੰ ਹੂੰ ਸਰ, ਇੱਕ ਤੁਸੀਂ ਤਕਰਾਰ ਦੀ ਵੀਡੀਓ ਸੁਣੀ ਹੋਊਗੀ ਜਿਹਦੇ ਤੋਂ ਬਾਅਦ ਅੰਦਾਜ਼ਾ ਲੱਗਿਆ ਕਿ ਜਿਹੜਾ ਇਹ ਕਤਲ ਹੈ ਉਹ ਲਾਭ ਸਿੰਘ ਉਗੋਕੇ ਨੇ ਕਰਵਾਇਆ ਹੋ ਸਕਦਾ ਹੈ, ਤੇ ਕਾਫੀ ਲੰਮਾ ਸਮਾਂ ਕਈ ਦਿਨ ਇਹ ਮੰਗ ਉੱਠਦੀ ਰਹੀ ਕਿ ਉਹਨਾਂ ਨੂੰ ਵੀ ਪਰਚੇ ਦੇ ਵਿੱਚ ਨਾਮਜ਼ਦ ਕੀਤਾ ਜਾਵੇ। ਤੁਸੀਂ ਉਹ ਵੀਡੀਓ ਤਾਂ ਸੁਣੀ ਹੋਊਗੀ ਜਿਹਦੇ ਵਿੱਚ ਲਾਭ ਸਿੰਘ ਉਗੋਕੇ ਨੇ ਕਲਕੱਤਾ ਨੂੰ ਇਹ ਗੱਲ ਕਹੀ ਸੀ ਕਿ ਤੁਹਾਡੇ ਚਪੇੜੇ ਲਾ ਕੇ ਤੁਹਾਨੂੰ ਜੇਲ੍ਹ 'ਚ ਸੁੱਟਣਾ ਚਾਹੀਦਾ ਹੈ।
ਹਾਂਜੀ,
ਤੁਸੀਂ ਮੁਨਕਰ ਹੋ ਇਸ ਗੱਲ ਤੋਂ?
ਬਿਲ ਬਿਲਕੁਲ ਮੁਨਕਰ ਜੀ। ਲਾਭ ਸਿੰਘ ਉਗੋਕੇ ਮੌਕੇ ਦਾ ਐਮ ਐਲ ਏ ਆ, ਇਹ ਇੱਕ ਸਾਬਕਾ sarpanch ਸੀ ਜਿਹੜਾ ਸਰਪੰਚੀ ਵੀ ਪੂਰੀ ਨਹੀਂ ਕਰ ਸਕਿਆ। ਤਿੰਨ ਚਾਰ ਸਾਲ ਬਾਅਦ ਇਹਨੂੰ ਚਾਰ ਸੌ ਵੀਹ ਦੇ ਪਰਚਿਆਂ ਕਰਕੇ ਸਰਪੰਚੀ ਚੋਂ ਵੀ ਰੱਦ ਕਰ ਦਿੱਤਾ ਗਿਆ ਸੀ।
ਅੱਛਾ।
ਇਹਦਾ ਇੱਕ ਸਪੀਚ, ਇਹਦੇ ਕੋਲ ਗੱਲਾਂ ਹੈਗੀਆਂ ਸੀ, ਮੇਰੇ ਵਾਂਗੂ ਗੱਲਾਂ ਗੁੱਲਾਂ ਮਾਰ ਲੈਂਦਾ ਸੀ, ਸਪੀਚ ਹੈਗੀ ਸੀ, ਉਹ ਸਿਫਤ ਹੈਗੀ ਹੈ।
ਹੂੰ
ਤੇ ਉਹਦੇ ਕਰਕੇ ਹੁਣ ਲਾਭ ਸਿੰਘ ਉਗੋਕੇ ਕੋਲ ਸਪੀਚ ਤਰਕ ਘੱਟ ਏ, ਉਹ ਪਾਵਰ ਪਰ ਉਹਦੇ ਕੋਲ ਜ਼ਿਆਦਾ ਹੈ।
ਹੂੰ
ਉਹ ਇਹਨਾਂ ਨੇ ਹੋਏ ਸਵਾਲ ਸੂਲ ਕੀਤੇ, ਉਹਨਾਂ ਨੇ ਕੋਈ ਗੁੱਸੇ ਵਾਲਾ ਬੰਦਾ ਕਹਿ ਹੀ ਦਿੰਦਾ ਵੀ ਮਤਲਬ ਕਿੱਡੀ ਕੁ ਗੱਲ ਹੈ, ਤੇ ਜੇ ਕਿਸੇ ਨੂੰ ਕਿਹਾ ਅੱਜ ਤੋਂ ਕਈ ਕਿੰਨਾ ਚਿਰ ਪਹਿਲਾਂ ਕਿਹਾ ਤੇ ਉਹਨੂੰ ਕੋਈ ਗੋਲੀ ਥੋੜੀ ਮਰਾ ਦੂਗਾ।
ਹੂੰ ਹੂੰ
ਲਾਭ ਸਿੰਘ ਉਗੋਕੇ ਦਾ ਨਾਮ ਪਾਉਣਾ ਚਾਹੁੰਦੇ ਸੀ, ਜਿਹੜੀ ਗੱਲੋਂ ਨਹੀਂ ਪਿਆ ਮੈਂ ਉਹ ਅੱਗੇ ਜਾ ਕੇ ਤੁਹਾਨੂੰ ਦੱਸ ਦਾਂਗਾ ਕਿ ਪਾ ਨਹੀਂ ਸਕੇ। ਕਹਿੰਦੇ ਜ਼ਰੂਰ ਸੀਗੇ ਸਾਰੇ, ਪਰ ਇਹੋ ਜਿਹਾ ਕੋਈ ਕਰ ਨਹੀਂ ਪਾਏ ਕਿਉਂਕਿ ਨਿਕਲ ਰਾਜ਼ ਬਹੁਤ ਖੁੱਲ ਗਏ ਸੀਗੇ ਕਲਕੱਤੇ ਬਾਰੇ।
ਇੱਦਾਂ ਦੇ ਕਿਹੋ ਜਿਹੇ ਰਾਜ਼ ਸੀ, ਜਾਂ ਪਰਿਵਾਰ ਵੀ ਇਹ ਮੰਗ ਕਰ ਹੀ ਰਿਹਾ ਸੀ ਕਿ ਲਾਭ ਸਿੰਘ ਉਗੋਕੇ ਦਾ ਨਾਮ ਪਾਇਆ ਜਾਵੇ? ਧਰਨਾ ਧਰਨੇ ਦੇ ਵਿੱਚ ਬੈਠੇ ਧਰਨਾਕਾਰੀ ਐਕਸ਼ਨ ਕਮੇਟੀ ਵੀ ਇਹ ਮੰਗ ਕਰ ਰਹੀ ਸੀ ਕਿ ਨਾਮ ਪਾਇਆ ਜਾਵੇ। ਹਰੇਕ ਚੈਨਲ ਦੇ ਉੱਤੇ ਇਹ ਖਬਰ ਚੱਲ ਰਹੀ ਸੀ। ਫਿਰ ਕਿਹੜਾ ਡਰ ਸੀ ਕਿ ਸਰਕਾਰ ਨੇ ਦਬਾ ਲਿਆ?
ਜਦੋਂ ਇਹ ਆਪ ਬੰਦਾ ਕਾਣਾ ਹੋਵੇ ਸਰਕਾਰ ਕੀ ਦਬਾ ਲੂਗੀ? ਮੰਨ ਲਓ ਵੀ ਪਰਿਵਾਰ ਨੇ ਜੇ ਕਿਹਾ ਸੀ ਉਗੋਕੇ ਦਾ ਨਾਂ ਪਾਓ, ਤੇ ਪਰਿਵਾਰ ਹੀ ਸਭ ਤੋਂ ਪਹਿਲਾਂ ਪਿੱਛੇ ਹਟਿਆ ਤੇ ਬਾਅਦ ਕਾਹਤੋਂ ਹਟਿਆ, ਤੁਸੀਂ ਦੱਸ ਦਿਓ ਮੈਨੂੰ।
ਹੂੰ ਅਸੀਂ ਤਾਂ ਨਹੀਂ ਕਹਿ ਸਕਦੇ ਜੀ, ਕਮੇਟੀ ਕਹਿ ਰਹੀ ਹੈ ਕਿ ਪਰਿਵਾਰ ਦਾ ਕੋਈ ਸੌਦਾ ਹੋ ਗਿਆ ਉਹਨਾਂ ਨਾਲ।
ਕਮੇਟੀ ਇਹ ਵੇਲੜਾਂ ਦੀ, ਡੇ ਇਹ ਰੌਲਾ ਪਾਈ ਜਾਂਦੇ ਵੀ ਡੇਢ ਕਰੋੜ ਰੁਪਈਆ ਲਿਆ। ਇਹਨਾਂ ਨੇ ਹਰ ਚੀਜ਼ ਦੇ ਵਿੱਚ ਨਾ ਇਹਨਾਂ ਨੇ ਬਹਾਨਾ ਜਦੋਂ ਕਿਸੇ ਨੂੰ ਬਦਨਾਮ ਕਰਨ ਨਾਲ ਪੈਸਾ ਜ਼ਰੂਰ ਜੋੜ ਦੇਣਾ।
ਹੂੰ
ਕਦੇ ਕਹਿ ਦਿੰਦੇ ਨੇ sarpanch ਨੇ ਪੰਜਾਹ ਲੱਖ ਰੁਪਈਆ ਲਾਇਆ, ਪਹਿਲਾਂ ਤਾਂ ਉਹ ਵਿਖਾ ਦਿਓ ਮੈਨੂੰ ਪੰਜਾਹ ਲੱਖ ਕਿਹੜਾ ਲਾਇਆ।
ਹੂੰ
ਕਦੇ ਕਹਿ ਦਿੰਦੇ ਨੇ ਵੀ ਜਿਹੜਾ ਕਾਤਲ ਹੈ ਉਹਦਾ ਘਰ ਵੀ ਇਹਨੇ ਬਣਾ ਕੇ ਦਿੱਤਾ ਸੀ ਤੇ ਉਹਨੇ ਯਾਰ ਮਾਰ ਕਰਤੀ ਇਹਦਾ। ਉਹ ਆਪ ਬੰਦਾ ਇਹਦੇ ਕੋਈ ਉਹਦਾ ਘਰ ਕੀ ਬਣਾਉਣਾ ਸੀ, ਉਹਦੇ ਕੋਲ ਬਾਰਾਂ ਕਿੱਲੇ ਪੈਲੀ, ਉਹਨੇ ਚਿੱਟੇ ਹੀ ਆਪਦੀ ਜ਼ਿੰਦਗੀ ਫੂਕ ਦਿੱਤੀ ਨਸ਼ੇ ਪੱਤੇ 'ਚ।
ਹੂੰ
ਉਹਦਾ ਘਰ ਇਹਨੇ ਉਜਾੜਿਆ ਜ਼ਰੂਰ ਹੈ, ਬਣਾਇਆ ਬਣਾਇਆ ਨਹੀਂ, ਤਾਂ ਕਰਕੇ ਅੱਕੇ ਨੇ ਉਹਦੇ ਗੋ- ਇਹਦੇ ਗੋਲੀ ਮਾਰੀ। ਪਰ ਐਟ the and ਫਿਰ ਇਹ ਉਹਨਾਂ ਦਾ ਆਪਣਾ ਪਰਸਨਲ ਇਸ਼ੂ ਹੈ, ਮੈਂ ਆਪਾਂ ਉਹਨਾਂ ਦੇ ਗੱਲ, ਪਰ ਇਹ ਇਸ਼ੂ ਨੂੰ ਯੂਜ਼ ਕਰਕੇ ਆ ਜਿਹੜੇ ਭਾਨਾ ਪਾਨਾ ਪਲਾਸ ਜੋ ਵੀ ਤੁਹਾਡੇ ਗਏ, ਇਹਨਾਂ ਨੇ ਵੀ ਆਪਦੀ ਰੋਟੀ ਸੇਕਣੀ ਹੁੰਦੀ ਵੀ ਸਾਡਾ ਭਰਾ ਹੈ, ਸਾਡਾ ਭਰਾ।
ਹੂੰ
ਉਹ ਪਰਿਵਾਰ ਉਹਦੇ ਦਾ ਸਮਝੌਤਾ ਹੋਇਆ ਸੀ, ਕਿਉਂਕਿ ਜਿਹੜਾ ਕਲਕੱਤਾ ਸੀ, ਜਦੋਂ ਇਹਦਾ ਫੋਨ ਜਿੰਦਰ ਗਿੱਲ ਦੇ ਕਹਿਣ ਤੇ ਚੈੱਕ ਕੀਤਾ ਗਿਆ ਪੁਲਿਸ ਵੱਲੋਂ, ਉਹਦੇ ਵਿੱਚ ਜੋ ਵੀਡੀਓ ਨਿਕਲੀਆਂ, ਜੋ ਪ੍ਰੂਫ ਨਿਕਲੇ, ਹੁਣ ਸਾਰੀਆਂ ਚੀਜ਼ਾਂ ਕੜੀ ਨਾਲ ਕੜੀ ਜੁੜਦੀ ਜਾਊਗੀ, ਤੁਸੀਂ ਦੇਖਿਓ।
ਹੂੰ ਹੂੰ ਹੂੰ
ਉਹ ਪ੍ਰੂਫਾਂ ਦੇ ਵਿੱਚ ਜਿੰਨੇ ਲੋਕ ਥੱਲੇ ਗਾਲਾਂ ਗਏ ਦੇ ਸਪੋਰਟਰ ਬਣੇ ਫਿਰਦੇ ਨੇ, ਕਈ ਬੜੇ ਵੱਡੇ ਵੱਡੇ ਘਰਾਂ ਦੀਆਂ ਜਨਾਨੀਆਂ ਨਾਲ ਉਹਦੇ ਸੰਬੰਧ ਸੀਗੇ ਤੇ ਉਹਦੇ ਕੋਲ ਵੀਡੀਓ ਸੀਗੀਆਂ। ਹੁਣ ਦੇਖ ਲਓ, ਹੁਣ ਪੁਲਿਸ ਦੇ ਹੱਥੋਂ ਵੀਡੀਓ, ਇਹ ਘਰ ਦੇ ਕਹਿੰਦੇ ਅੱਗੋਂ ਕਿਹਦਾ ਨਾਂ ਪਾਓ, ਤਾਂ ਪੁਲਿਸ ਨੇ ਕਿਹਾ ਵੀ ਜੇ ਵੀਡੀਓ ਬਾਹਰ ਆ ਗਈਆਂ ਤੇ ਨਾਲੇ ਤਾਂ ਤੁਹਾਡੇ ਮੁੰਡੇ ਦੀ ਜਿਹੜੀ ਬਣੀ ਬੱਤਰੀ ਸਾਰੀ ਰੁੱਲ ਜੂਗੀ ਤੇ ਨਾਲੇ ਜਿਹੜੇ ਹੋਰ ਘਰ ਉੱਜੜਨਗੇ ਉਹ ਵੱਖਰੇ, ਜਿਹਨਾਂ ਦੀਆਂ ਜਨਾਨੀਆਂ ਦੇ ਐਵੇਂ
ਤੁਹਾਨੂੰ ਤੁਹਾਡਾ ਤੁਹਾਡਾ ਕਹਿਣ ਦਾ ਕੀ ਮਤਲਬ ਹੈ ਕਿ ਇਹ ਜਿਹੜੀ ਰੰਜਿਸ਼ ਸੀ ਉਹ ਇਸ ਤਰੀਕੇ ਦੀ ਸੀ?
ਉਹ ਹਾਂ ਬਿਲਕੁਲ, ਉਹਦਾ ਜਿਹਦਾ ਇਹਨੇ ਉਹਦਾ ਯਾਰ ਦੋਸਤ ਸੀਗੇ ਬਣੇ ਆਪਦੇ, ਪਰ ਇਹਨੇ ਉਹਨੂੰ ਖਾਧਾ ਖੁੱਦਾ, ਉਹਦਾ ਘਰ ਵੀ ਇਹਨੇ ਖਰਾਬ ਕੀਤਾ।
ਹੂੰ
ਉਹਨਾਂ ਦੇ ਘਰ ਦੇ ਵਿੱਚ ਇਹਦਾ ਜਨਾਨੀ ਦਾ ਚੱਕਰ ਵੀ ਸੀਗਾ ਜਿਹਨੇ ਮਾਰਿਆ, ਉਹਦਾ ਘਰ ਵੀ ਇਹਨੇ ਉਜਾੜਿਆ ਤੇ ਉਹ ਉਹਨੂੰ ਤੰਗ ਕਰਦਾ ਅੱਕਿਆ ਪਿਆ ਸੀ।
ਹੂੰ ਹੂੰ
ਇੱਕ ਦਿਨ ਇੱਕ ਨਾ ਇੱਕ ਦਿਨ ਬੰਦੇ ਨੂੰ ਸਮਝ ਆ ਜਾਂਦੀ, ਭਾਵੇਂ ਨਸ਼ੇੜੀ ਕੋਈ ਕਿ ਮੇਰੇ ਨਾਲ ਕੌਣ ਕੀ ਕਰਦਾ ਪਿਆ।
ਫਿਰ ਤੁਸੀਂ
ਉਹ ਫਿਰ ਉਹਨੇ ਇਹਨੇ ਬੁਰਾ ਹਾਲ ਕੀਤਾ ਵੀ ਉਹਨੇ ਅੱਗੇ ਮਾਰ ਦਿੱਤਾ ਉਹਨੇ।
ਹੂੰ ਨਹੀਂ, ਬ- ਜੇ ਕਿਸੇ ਅ, ਵਜ੍ਹਾ ਕਰਕੇ ਦੋ ਦੋਸਤਾਂ ਦੇ ਵਿੱਚ ਤਕਰਾਰ ਹੋ ਗਈ ਜਾਂ ਕੋਈ ਵੀ ਉਹਦਾ ਕਾਰਨ ਰਿਹਾ, ਪੁਲਿਸ ਨੇ ਇਹ ਗੱਲ ਕਹੀ ਸੀ ਵੀ ਪੈਸੇ ਦੇ ਦੇਣ ਲੈਣ ਨੂੰ ਲੈ ਕੇ ਝਗੜਾ ਸੀ। ਇਹ ਪੈ ਕਿਹੜੇ ਪੈਸੇ ਦੀ ਗੱਲ ਹੈ? ਲੋਕ ਤਾਂ ਇਹ ਕਹਿ ਰਹੇ ਆ ਕਿ
ਇਹਨੇ ਸੱਤ ਅੱਠ, ਹਾਂਜੀ ਬੋਲੋ ਬੋਲੋ, ਸੌਰੀ।
ਅ, ਲੋਕ ਲੋਕ ਤਾਂ ਇਹ ਕਹਿ ਰਹੇ ਸੀ ਕਿ ਕਲਕੱਤਾ ਨੇ ਇਹਦਾ ਇਲਾਜ ਕਰਵਾਇਆ ਸੀ ਜਦੋਂ ਇਹ ਕੋਠੇ ਤੋਂ ਡਿੱਗ ਪਿਆ ਸੀ, ਜਿਹੜਾ ਜਿੰਦਰ ਗਿੱਲ ਉਹਦਾ ਕਾਤਲ ਮੁੰਡਾ ਆ ਜਿਹੜਾ, ਉਹ ਉਹਨੇ ਉਹਦਾ ਇਲਾਜ ਕਰਵਾਇਆ ਸੀ। ਨਸ਼ੇੜੀ ਟਾਈਪ ਦਾ ਬੰਦਾ ਸੀ, ਆਪਦੀ ਸਾਰੀ ਪੈਲੀ ਉਹਨੇ ਖੁਦ ਵੇਚਤੀ, ਨਸ਼ਿਆਂ 'ਚ ਵੇਚਤੀ ਸੀ, ਤੇ ਜਾਂ ਤਾਂ ਉਹਨੇ ਲਾਲਚ 'ਚ ਇਹ ਕਤਲ ਕੀਤਾ ਹੈ।
ਜ਼ਿਆਦਾਤਰ ਗੱਲ ਇਹ ਉੱਠ ਰਹੀ ਹੈ।
ਦੇਖੋ, ਕਤਲ ਕਤਲ ਦੇ ਵਿੱਚ ਮੰਨ ਲਓ ਕਤਲ ਕਰਕੇ ਬਾਹਰ ਤਾਂ ਉਹਨੇ ਰਹਿਣਾ ਨਹੀਂ, ਭੱਜਣਾ ਤਾਂ ਹੈ ਨਹੀਂ ਸੀ।
ਹੂੰ ਹੂੰ ਹੂੰ
ਕਤਲ ਕਰਕੇ ਆਪ ਲਾਈਵ ਹੋ ਗਏ, ਉਹਨੇ ਕਹਿ ਦਿੱਤਾ ਮੈਂ ਕਤਲ ਕੀਤਾ, ਮੰਨਿਆ ਕਿ ਮੈਂ only one who is responsible for this, but still ਇਹਨਾਂ ਲੋਕਾਂ ਨੇ, ਚਲੋ ਆਪਾਂ ਅੱਗੇ ਆਉਣੇ ਆ ਜਿਨ੍ਹਾਂ ਨੂੰ ਇਹਨਾਂ ਨੇ ਫਸਾ ਦਿੱਤਾ ਗੁਰਦੀਪ ਦੀਪੀ ਨੂੰ।
ਹੂੰ
ਪਹਿਲਾਂ ਆਹ ਗੱਲ ਮੈਂ ਦੱਸ ਦਵਾਂ ਵੀ ਜਿਹੜੇ ਇਹਨੇ ਤੋਂ ਪੈਸਾ ਦੇ ਇਹਨਾਂ ਨੇ ਇਹਨੇ ਸੱਤ ਅੱਠ ਲੱਖ ਰੁਪਈਆ ਦੇਣਾ ਸੀਗਾ ਉਹਦਾ ਜਿੰਦਰ ਗਿੱਲ ਦਾ। ਦੂਜੀ ਗੱਲ, ਇਹਨੇ ਹੋਰ ਪਿੰਡ 'ਚ ਡੇਢ ਦੋ ਕਰੋੜ ਰੁਪਈਆ ਵੀ ਦੇਣਾ ਲੋਕਾਂ ਦਾ, ਕਰੋੜ ਡੇਢ ਕਰੋੜ ਦੇ ਵਿੱਚ ਹੈਗੀ ਅਮਾਉਂਟ।
ਅੱਛਾ।
ਜਦੋਂ ਇਹ ਅੱਜ ਤੋਂ ਕਈ ਸਾਲ ਪਹਿਲਾਂ ਯੂਰਪ ਤੋਂ ਟੂਰਿਸਟ ਵੀਜ਼ੇ ਤੇ ਘੁੰਮ ਕੇ ਆਇਆ ਸੀ, ਪਿੰਡ ਆ ਕੇ ਨੇ ਬਹੁਤ ਪੈਸੇ ਇਕੱਠੇ ਕੀਤੇ, ਕਈ ਮਾਤੜ ਪਰਿਵਾਰਾਂ ਦੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਦੇ ਦੋ, ਉਹਨਾਂ ਵਿੱਚੋਂ ਤਿੰਨਾਂ ਚਾਰਾਂ ਚੋਂ ਇੱਕ ਦੋ ਮਰ ਵੀ ਚੁੱਕੇ ਨੇ।
ਹੂੰ
ਤੇ ਕਿਹਦਾ ਪੈਸਾ ਮੋੜਿਆ ਕਿਹਦਾ, ਪਹਿਲਾਂ ਤਾਂ ਮੈਨੂੰ ਇਹ ਵਿਖਾ ਦਿਓ, ਫਿਰ ਮੈਨੂੰ ਦੱਸ ਦਿਓ ਜਿਹੜਾ ਤੁਸੀਂ ਇਹਦਾ ਘਰ ਬਣਾ ਕੇ ਦਿੱਤਾ, ਇਲਾਜ ਕਰਾਇਆ।
ਅੱਛਾ।
ਉਹਦੇ ਕੋਲ ਪੈਲੀ ਹੈਗੀ ਸੀ, ਡੱਕਾ ਬੰਨਾ ਹੈਗਾ ਸੀ, ਇਹਦੇ ਕੋਲ ਇਹਦੇ ਕੋਲ ਘੱਟ ਸੀ, ਇਹਦੇ ਕੋਲ ਤਾਂ ਚਲੋ ਪਤਾ ਹੀ ਹੈ ਪਿੰਡ।
ਹੂੰ
ਇਹਦਾ ਇਨਕਮ ਸੋਰਸ ਵੀ ਮੈਂ ਤੁਹਾਨੂੰ ਦੱਸ ਦਵਾਂ ਉਹੀ ਸੀ, ਜਿਹੜੀਆਂ ਚਾਰ ਜਨਾਨੀਆਂ ਦੇ ਵੀਡੀਓ ਇਹਦੇ ਫੋਨ ਵਿੱਚ ਸੀ, ਉਹਨਾਂ ਨਾਲ ਹੀ ਉਹਨਾਂ ਦੇ ਪੈਸੇ ਪੂਸੇ ਲੈਂਦੇ ਸੀ ਜਨਾਨੀਆਂ ਤੋਂ, ਕੋਈ ਪੰਜ ਹਜ਼ਾਰ ਸੱਤ ਹਜ਼ਾਰ ਜੋ ਵੀ ਇਹਦਾ ਰੋਟੀ ਪਾਣੀ ਚੱਲਦਾ ਸੀ, ਕਿਉਂਕਿ ਬੋਲਬਾਣੀ ਬਹੁਤ ਮਿੱਠੀ ਸੀ, ਲੋਕ ਗੱਲਾਂ ਚ ਆ ਜਾਂਦੇ।
ਸਰ, ਤੁਸੀਂ ਬਹੁਤ ਵੱਡਾ ਇਲਜ਼ਾਮ ਲਾ ਰਹੇ ਹੋ।
ਆਹ ਇਹਦਾ ਇਨਕਮ ਸੋਰਸ ਇਹ ਕਾਹਦਾ
ਇੱਕ ਪਾਸੇ ਪੂਰਾ ਪੰਜਾਬ ਉਹਨੂੰ ਪੰਜਾਬ ਦਾ ਪੁੱਤ ਕਹਿ ਰਿਹਾ, ਦੂਜੇ ਪਾਸੇ ਤੁਸੀਂ ਜਨਾਨੀਆਂ ਵਾਲੀ ਗੱਲ ਕਰਕੇ ਤੁਸੀਂ ਉਹਦੇ ਕਰੈਕਟਰ ਦੇ ਉੱਤੇ ਉਂਗਲ ਚੱਕ ਰਹੇ ਹੋ। ਤੁਹਾਡੇ ਕੋਲ ਇਹਨਾਂ ਗੱਲਾਂ ਦੇ ਸਬੂਤ ਹੈ?
ਤੇ ਕਰੈਕਟਰ ਉੱਤੇ ਉਂਗਲ, ਮੈਂ ਉਹਨੂੰ ਕੋਈ ਚੰਗੀ ਜਾਂ ਮਾੜੀ ਗੱਲ ਥੋੜੀ ਕਹਿੰਦਾ ਪਿਆ। ਉਹ ਬੰਦਾ ਬੰਦੇ ਨੇ ਆਪਦੇ, ਮੈਂ ਅੱਗੇ ਵੀ ਤੁਹਾਨੂੰ ਕਿਹਾ, ਆਪੋਜ਼ਿਟ ਜੈਂਡਰ ਨਾਲ ਅਟਰੈਕਟ ਹੋਣਾ ਆ। ਉਹਦੇ ਇੱਕ ਦੀ ਜਗ੍ਹਾ ਪੰਜ ਅਫੇਅਰ ਵੀ ਸੀਗੇ ਤੇ ਉਹਦੀ ਪਰਸਨਲ ਲਾਈਫ ਆ, ਮੈਂ ਉਹਦੇ ਵਿੱਚ ਮੈਨੂੰ ਬੁਰਾ ਨਹੀਂ ਲੱਗ ਰਿਹਾ, ਉਹ ਗੱਲ ਕਰਕੇ ਨਹੀਂ ਮੈਂ ਆਇਆ ਅੱਗੇ।
ਹੂੰ
ਮੇਨ ਮੇਰਾ ਕਾਰਨ ਇਹ ਸੀ ਵੀ ਲੜਾਈ ਉਹਨਾਂ ਦੋਵਾਂ ਦੀ ਆਪਸ ਵਿੱਚ ਆ, ਉਹ ਦੋਵੇਂ ਆਪਸ ਚ ਲੜ ਕੇ ਇੱਕ ਨੇ ਦੂਜੇ ਨੂੰ ਮਾਰ ਦਿੱਤਾ।
ਹੂੰ
ਪਰ ਇਹਨਾਂ ਨੇ ਉੱਗੋ ਕੇ ਦਾ ਇਹਨਾਂ ਦਾ ਜ਼ੋਰ ਚੱਲਿਆ ਨਹੀਂ, ਤੇ ਉਹ ਇੱਕ ਗੁਰਦੀਪ ਦੀਪੀ ਨਜਾਇਜ਼ ਮੁੰਡਾ ਜਿਹੜਾ ਬੋਡੀ ਬਿਲਡਰ ਆ, ਉਹਨੂੰ ਵਿਚਾਰੇ ਨੂੰ ਚੱਕ ਕੇ ਸਪਰੇਅ ਕਰਦੇ ਨੂੰ ਚੱਕ ਕੇ ਲੈ ਗਈ ਪੁਲਿਸ।
ਹੂੰ ਹੂੰ
ਮਾਤਾ ਉਹਦੀ ਕਈ ਕਈ ਸਾਲ ਪਹਿਲਾਂ, ਚਾਰ ਪੰਜ ਚਾਰ ਪੰਜ ਸਾਲ ਪਹਿਲਾਂ ਕੈਂਸਰ ਕਰਕੇ ਮਰ ਗਈ ਸੀ। ਬਾਪੂ ਬਜ਼ੁਰਗ ਏ, ਛੋਟੀ ਬੇਟੀ ਆ ਛੇ ਸੱਤ ਸਾਲ ਦੀ ਮੈਨੂੰ ਲੱਗਦਾ, ਤੇ ਉਹ ਕੱਲਾ ਕੱਲਾ ਬੰਦਾ ਹੀ ਘਰ ਦਾ ਚੱਜ ਕਮਾਉਣ ਵਾਲਾ, ਤੇ ਉਹਨੂੰ ਵੀ ਚੱਕ ਕੇ ਲੈ ਗਏ।
ਅੱਛਾ।
ਉਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਉਹਦਾ ਇੰਨਾ ਕਸੂਰ ਹੈ, ਹੀ ਵਾਸ ਓਪੋਨੈਂਟ ਇਨ ਸਰਪੰਚੀ ਦੇ ਵਿੱਚ ਸੀਗਾ ਓਪੋਨੈਂਟ ਦੋ ਹਜ਼ਾਰ ਸਤਾਰਾਂ ਅਠਾਰਾਂ, ਉਹ ਉਸ ਤੋਂ ਬਾਅਦ ਉਹ ਰਾਜਨੀਤੀ ਛੱਡ ਗਿਆ। ਇਹਦਾ ਘਰ ਕਿੱਥੇ, ਉਹਦਾ ਘਰ ਕਿੱਥੇ, ਤੇ ਉਹ ਉਹਨੂੰ ਨਜਾਇਜ਼ ਬਿਲਕੁਲ।
ਅੱਛਾ।
ਮੇਨ ਉਹਦੇ ਦਸ ਕੁੜੀਆਂ ਨਾਲ ਅਫੇਅਰ ਸੀ, I'm happy for that. ਕੋਈ ਵੀ ਉਹਦਾ ਐਬ ਜਿਹੜਾ ਲੋਕਾਂ ਨੂੰ ਲੱਗਦਾ ਐਬ ਏ, ਜਿਹੜਾ ਉਹਦੇ ਆਪਦੇ ਤੱਕ ਸੀਮਤ ਹੈ, ਜਿਹਦੇ ਕਰਕੇ ਕੋਈ ਹੋਰ ਬੰਦਾ ਹਰਾਸ ਨਹੀਂ ਹੋ ਰਿਹਾ, ਉਹ ਉਹਦੀ ਪਰਸਨਲ ਚੋਇਸ ਆ।
ਜੀ।
ਉਹ ਉਹਨਾਂ ਤੋਂ ਪੈਸੇ ਲੈਂਦਾ ਸੀ, ਆਪਦੀ ਇਨਕਮ ਸੋਰਸ ਸੀ, ਜੋ ਮਰਜ਼ੀ ਹੋਵੇ ਉਹਦੀ, ਆਪਾਂ ਨੂੰ ਉਹਦੇ ਵਿੱਚ ਕੋਈ ਹਾਨੀ ਨਹੀਂ, ਉਹਦੀ ਲਾਈਫ ਇੰਜੋਏ ਕਰ ਰਿਹਾ that's cool.
ਹੂੰ
ਪਰ ਉਹਦੀ ਜੋ ਉਹਦੇ ਉਹਦੀਆਂ ਕਰਤੂਤਾਂ ਕਰਕੇ ਜੋ ਉਹਦਾ ਮੰਨ ਲਓ ਵੀ ਆਪ ਚ ਕਤਲਿਆ, ਉਹ ਕਤਲ ਹੋ ਗਿਆ ਉਹਦਾ ਉਹਦੇ ਦੋਸਤ ਦੇ ਹੱਥੋਂ।
ਹੂੰ
ਇਹਨਾਂ ਦੋਵਾਂ ਦੀ ਆਪਸੀ ਰੰਜਿਸ਼ ਵੀ, ਤੀਜਾ ਬੰਦਾ ਜਿਹਦਾ ਕੋਈ ਲੈਣਾ ਨਹੀਂ ਦੇਣਾ ਨਹੀਂ, ਇੱਕ ਦੀ ਜ਼ਿੰਦਗੀ ਤੇ ਇੱਕ ਤਾਂ ਚਲਾ ਗਿਆ, ਦੂਜੀ ਜ਼ਿੰਦਗੀ ਇਹਨਾਂ ਨੇ ਨਜਾਇਜ਼ ਜੇਲ੍ਹਾਂ ਵਿੱਚ ਸਾੜ ਦੇਣਾ ਉਹਨੂੰ।
ਹੂੰ
ਉਹਦਾ ਦੋਸ਼ ਹੀ ਕੋਈ ਨਹੀਂ ਹੁੰਦਾ, ਪਤਾ ਹੀ ਕਿਸੇ ਨੂੰ ਕੁਛ ਨਹੀਂ ਵੀ ਉਹਨੇ ਕੀਤਾ ਕਿ ਨਹੀਂ ਕੀਤਾ।
ਹੂੰ
ਤੇ ਇਹ ਧਰਨੇ ਦੇ ਵਿੱਚ ਇੱਕੋ ਹੀ ਗੱਲ ਚੱਕੀ ਜਾਂਦੇ ਨੇ ਤੇ ਸਾਡਾ ਭਰਾ ਜਿਹੜਾ ਮਾਰਿਆ ਉਹਦੇ ਕਰਕੇ ਉੱਗੋ ਕਿ ਇਹ ਸਰ। ਦੇਖੋ, ਧਰਨੇ ਦੀ ਕੁੱਲ ਇੱਕੋ ਹੀ ਦਿਸ਼ਾ ਹੈ ਕਿ ਆਪ ਸਰਕਾਰ ਦਾ ਜਿਹੜਾ ਮੌਕੇ ਦਾ ਐਮਐਲਏ ਉਹਨੂੰ ਭੰਡੋ, ਬਸ। ਹੋਰ ਕੋਈ ਉਹਦਾ ਕੋਈ ਮੰਨ ਲਓ ਵੀ ਓਵਰਆਲ ਇਹਨਾਂ ਦਾ ਹੈਗਾ ਕੋਈ ਕਮਿਸ਼ਨ ਆ ਕਰਨਾ?
ਹੂੰ।
ਇਹਨਾਂ ਨੂੰ ਇਹ ਥੋੜੀ ਮਤਲਬ ਪਤਾ ਕਿ ਉਹ ਮੁੰਡਾ ਮਰ ਗਿਆ, ਮਰ ਗਿਆ, ਮਰ ਗਿਆ, ਮੌਕਾ ਮਿਲ ਗਿਆ ਦੁਬਾਰਾ ਬਦਨਾਮੀ ਕਰਦਾ ਸਰਕਾਰ ਦੀ।
ਸਰ, ਮੈਂ ਗੁਰਦੀਪ ਸਿੰਘ ਦੀਪੀ ਬਾਰੇ ਤੁਹਾਡੇ ਤੋਂ ਪੁੱਛਣਾ ਚਾਹੂੰਗੀ, ਕੀ ਉਹਨਾਂ ਦੀ ਇਸ ਕਤਲ ਦੇ ਵਿੱਚ ਬਿਲਕੁਲ ਇਨਵੋਲਵਮੈਂਟ ਨਹੀਂ ਸੀ?
ਉਹਨੂੰ ਨਹੀਂ ਪਤਾ ਹੈਗਾ, ਉਹਦਾ ਕਈ ਸਾਲ ਪਹਿਲਾਂ ਛੱਡ ਕੇ ਸਾਰਾ ਕੁਝ ਉਹਦਾ ਖੇਤੀਬਾੜੀ ਵੱਲ ਪਿਆ, ਕੋਈ ਦੋ ਵਧੀਆ ਘਰੋਂ ਆ, ਪੈਸੇ ਚਾਰ ਹੈਗੇ ਨੇ ਉਹਦੇ ਕੋਲ, ਉਹਦਾ ਕੋਈ ਲੈਣਾ ਦੇਣਾ ਨਹੀਂ ਹੈਗਾ ਸੀ।
ਹੂੰ। ਪੁਲਿਸ ਨੇ ਉਹਨੂੰ ਪਰਚੇ ਦੇ ਵਿੱਚ ਮੁੱਖ ਸਾਜ਼ਿਸ਼ਕਰਤਾ ਦਿਖਾਇਆ ਜੀ, ਪੁਲਿਸ ਨੇ ਪਰਚੇ ਦੇ ਵਿੱਚ ਉਹਨੂੰ ਸਾਜ਼ਿਸ਼ਕਰਤਾ ਵਿਖਾਇਆ। ਕੀ ਮਦਦ ਕੀਤੀ ਸੀ ਉਹਨੇ ਇਸ ਮੁੰਡੇ ਜਿੰਦਰ ਦੀ?
ਪਰ ਪੁਲਿਸ ਨੇ ਤਾਂ ਹੀ ਦਿਖਾਇਆ, ਪੁਲਿਸ ਨੇ ਤਾਂ ਲਿਖਿਆ ਹੈ ਜੀ, ਦੱਸਣ ਵਾਲੇ ਦਾ ਘਰ ਦੇ ਜਾਂ ਫਿਰ ਨਾਲ ਦੇ ਜਿਹੜੇ ਇਧਰੋਂ ਉਧਰੋਂ ਗੱਲਾਂ ਕਰਕੇ, ਤੁਹਾਨੂੰ ਪਤਾ ਇਹਨਾਂ ਦੇ ਇੱਕ ਦੋ ਹੋਰ ਬੰਦੇ ਹੈਗੇ ਨੇ, ਕੋਈ ਬੱਬੂ ਪੰਧੇਰ ਵਰਗੇ, ਤੇ ਉਹਨਾਂ ਨੂੰ ਵੀ, ਬੱਬੂ ਪੰਧੇਰ ਜੀ ਨੂੰ ਵੀ ਮੈਂ ਕਹਿਣਾ ਚਾਹੁੰਦਾ ਕਿ ਮਹਾਰਾਜ ਤੁਸੀਂ ਹਰੇਕ ਦੇ ਤੁਸੀਂ ਸਵਾਲ ਚੱਕਦੇ ਹੋ, ਕੋਈ ਚੰਗਾ ਕੋਈ ਮਾੜਾ ਹੈ, ਤੁਸੀਂ ਵੀ ਹੁਣ ਆਪਣੇ ਸੇਮ ਜੈਂਡਰ ਵਿੱਚ ਇੰਟਰਸਟਡ ਹੋ, ਅਸੀਂ ਕਦੇ ਉਹ ਗੱਲਾਂ ਚੱਕੀਆਂ?
ਹੂੰ। ਹੂੰ।
If you are gay still it's okay, we are ਬਹੁਤ ਜ਼ਿਆਦਾ ਤੁਹਾਡੀ ਇੰਡੀਪੈਂਡੈਂਟ ਅੱਜ ਕੱਲ੍ਹ ਲਾਈਫ ਆ, ਜੋ ਫਰਜ਼ ਕਰਨਾ ਕਰ ਸਕਦੇ ਹੋ, ਤੇ ਤੁਸੀਂ ਕੋਈ ਆਪਦਾ ਬॉयਫ੍ਰੈਂਡ ਵਗੈਰਾ ਲੱਭੋ ਤੇ ਤੁਸੀਂ ਇਹ ਚੀਜ਼ਾਂ ਵਿੱਚ ਨਾ ਆਵੋ।
ਹੂੰ।
ਤੇ ਇਹ ਸਾਰੇ ਲੋਕਾਂ ਦਾ ਮਤਲਬ ਫਿਰ ਉਹੀ ਗੱਲ, ਜਿਹੜਾ ਗੁਰਦੀਪ ਦੀਪੀ ਉਹਨੂੰ ਜਮਾ ਨਹੀਂ ਪਤਾ, ਉਹਦਾ ਕੋਈ ਮਤਲਬ ਨਹੀਂ, ਬੋਡੀ ਬਿਲਡਰ ਆ, ਚੈਂਪੀਅਨ, ਉਹ ਰੈਡੀ ਕਰਦਾ ਆ ਆਪਣਾ, ਉਹਦਾ ਜਿਮ ਆ, ਪੈਲੀ ਹੈਗੀ ਆ, ਇੱਕ ਜਿਵੇਂ ਨਾਰਮਲ ਲਾਈਫ ਹੁੰਦੀ ਨਾ, ਹੈਪੀ ਲਾਈਫ, ਛੋਟੀ ਲਾਈਫ ਜਿਉਂਦਾ, ਜਦੋਂ ਤੱਕ ਗਿਆ ਸਿਆਪਾ ਨਹੀਂ ਪਿਆ ਉਹਦੇ ਨਾਲ।
ਹੂੰ। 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 ਸਰਪੰਚੀ ਵੇਲੇ ਕੋਈ ਤਕਰਾਰ ਹੋਈ ਸੀ ਇਹਨਾਂ ਦੀ ਕਲਕੱਤੇ ਦੀ ਤੇ ਇਹ?
ਬਿਲਕੁਲ ਹੋਈ, ਬਿਲਕੁਲ ਹੋਈਆਂ, ਬਿਲਕੁਲ ਤਕਰਾਰਾਂ ਹੋਈਆਂ, ਬਹੁਤ ਉਦੋਂ ਰੌਲਾ ਪਿਆ ਰਿਹਾ, ਪਰ ਅਗਲੇ ਨੇ ਹੁਣ ਮਾਰਨਾ ਸੀ ਦੋ ਹਜ਼ਾਰ ਪੱਚੀ 'ਚ।
ਹੂੰ।
ਤੇ ਜੇ ਮੈਂ ਕਹਿੰਦਾ ਇਹਨਾਂ ਦੇ ਪਿੰਡ ਦੇ ਵੀਡੀਓ ਵੀਡੀਓ ਵੇਖ ਲਈਆਂ, ਇਹਨਾਂ ਨੇ ਆਪ ਹੀ ਪਹਿਲਾਂ ਹੀ ਮਾਰ ਦੇਣਾ ਸੀਗਾ।
ਹੂੰ।
ਉਹਦਾ ਚਲੋ ਉਹਦੀ ਦੋਸਤ ਉਹ ਰੱਜਿਆ ਸੀਗਾ, ਉਹ ਤੋਂ ਨਹੀਂ ਰਿਹਾ ਗਿਆ, ਉਹਨੇ ਅੰਨੇ ਹੋਏ ਨੇ ਮਾਰ ਦਿੱਤਾ ਇਹਨੂੰ, ਉਹ ਡੱਕਿਆ ਹੋਇਆ ਸੀ ਪੂਰਾ।
ਤੁਸੀਂ ਕਹਿੰਦੇ ਹੋ ਕੁਝ ਕੁ ਤਾਂ ਉਹਨਾਂ ਦੇ ਪਰਸਨਲ ਇਸ਼ੂ ਸੀ, ਕੁਛ ਕੁ ਚਲੋ ਉਹ ਨਸ਼ਾ ਕਰਦਾ ਸੀ, ਨਸ਼ੇ ਦੀ ਹਾਲਤ 'ਚ ਸੀ, ਤੇ ਕੁਛ ਉਹ ਗੱਲਾਂ ਦੀ ਰੀਲ ਚੜ੍ਹ ਗਈ।
ਨਹੀਂ ਤੇ
ਤੁਸੀਂ ਇਹ ਕਹਿਣਾ ਚਾਹੁੰਦੇ ਹੋ ਵੀ ਇਸ ਕਰਕੇ ਇਕੱਲੇ ਜਿੰਦਰ ਦੀ ਇਨਵੋਲਵਮੈਂਟ ਹੈ?
ਉਹ ਮੰਨਿਆ ਜਦੋਂ ਲਾਈਵ ਹੋ ਕੇ ਮੰਨਿਆ, ਹੋਰ ਉਹ ਨਜਾਇਜ਼ ਕਿਸੇ ਨੂੰ ਘੜੀਸੀ ਜਾਣਾ ਵਿੱਚ ਕੋਈ ਮਤਲਬ ਹੀ ਨਹੀਂ।
ਉਹਨੂੰ ਭਜਾਉਣ ਦੇ ਵਿੱਚ ਵੀ ਗੁਰਦੀਪ ਦੀਪੀ ਦਾ ਹੱਥ ਨਹੀਂ ਸੀ, ਜਾਂ ਉਹਨੂੰ ਇਹ ਪਲੈਨਿੰਗ ਕਰਨ ਲਈ ਕਿਵੇਂ ਮਾਰਨਾ ਹੈ, ਕਿਸੇ ਵੀ ਚੀਜ਼ 'ਚ ਹੱਥ ਨਹੀਂ ਸੀ, ਤੁਸੀਂ ਇਹ ਕਹਿੰਦੇ ਹੋ?
ਨਹੀਂ, ਉਹ ਜਿਹੜਾ ਬੰਦਾ ਮੰਨ ਗਿਆ ਲਾਈਵ ਹੋ ਗਏ ਨਾਲ ਮਾਰ ਕੇ, ਉਹਨੇ ਭਜਾਉਣ ਤੇ ਮਤਲਬ ਉਹਨੇ ਭੱਜਣਾ ਕਿੱਥੇ ਆ ਜਿਹੜਾ ਆਪ ਮੰਨ ਗਿਆ, ਤੁਸੀਂ ਦੱਸੋ।
ਹੂੰ।
ਜਿਹੜਾ ਮੰਨਿਆ, ਜਿਹੜਾ ਆਪ ਕਹਿੰਦਾ ਮੈਂ ਮਾਰਿਆ ਮਾਰਿਆ, ਉਹਨੇ ਉਹ ਕਿਉਂ ਭੱਜੂਗਾ?
ਹੂੰ।
ਕਿੱਧਰ ਨੂੰ ਭਜਾਉਣ ਦੇ ਵਿੱਚ ਸਾਜ਼ਿਸ਼ ਦਾ ਕੀ ਮਤਲਬ ਹੋਣਾ, ਕੋਈ ਸੈਂਸ ਹੀ ਨਹੀਂ ਬਣਦਾ।
ਹੂੰ। ਤੇ ਪੁਲਿਸ ਨੇ ਫਿਰ ਕਿਹਦੇ ਕਹਿਣ ਤੇ ਗੁਰਦੀਪ ਦੀਪੀ ਤੇ ਪਰਚਾ ਕੱਟਿਆ, ਜੇ ਤੁਸੀਂ ਕਹਿੰਦੇ ਹੋ ਵੀ ਉਹਦੀ ਇਹਨੂੰ?
ਇਹ ਆਹੀ ਜਿਹੜੇ ਇਹਨਾਂ ਦੇ ਪਿੰਡ ਦੇ ਜਾਗਰੂਕ ਲੋਕ ਹੈਗੇ ਨੇ, ਜਿਹੜੇ ਕੀ ਕਹਿੰਦੇ ਸੁੱਤੇ ਹੋਏ ਲੋਕ, ਇਹਨਾਂ ਨੂੰ ਕੋਈ ਕਹਿੰਦਾ ਉਹਦਾ ਨਾਂ ਪਾ ਦੋ ਵੀ, ਕਿਉਂਕਿ ਕਤਲ ਹੋਇਆ ਨਾ ਗੁੱਸੇ ਵਿੱਚ ਜਿਹੜਾ ਵੀ ਦੁਸ਼ਮਣ ਕੋਈ ਪੁਰਾਣਾ ਨਵਾਂ ਚੇਤੇ ਆ ਨਾਂ ਪਵਾਦਾ। ਤੇ ਇਹ ਅੱਗੋਂ ਘਰ ਦੇ ਤਾਂ ਕਹਿੰਦੇ ਨੇ ਅਸੀਂ ਨਾਮ ਨਹੀਂ ਪਵਾਇਆ, ਤੇ ਜੇ ਇਹਨਾਂ ਨੇ ਨਹੀਂ ਵੀ ਪਵਾਇਆ ਤੇ ਐਟਲੀਸਟ ਉਹਦਾ ਨਾਮ ਕਢਾ ਹੀ ਦਿੰਦੇ ਵੀ ਭਰਾਵਾ ਇਹਦਾ ਵਿਚਾਰੇ ਦਾ ਕੀ ਦੋਸ਼ ਹੈ।
ਹੂੰ।
ਤੁਸੀਂ ਇੱਕ ਘਰ ਤੁਹਾਡਾ ਤਾਂ ਉੱਜੜ ਗਿਆ, ਨਾਲ ਦੂਜਾ ਵੀ ਉਜਾੜਨ ਡਏ ਹੋ।
ਹੂੰ। ਹੂੰ।
ਤੁਸੀਂ ਕੀ ਚਾਹੁੰਦੇ ਹੋ ਸਰ ਹੁਣ? ਕੀ ਚਾਹੁੰਦੇ ਹੋ ਤੁਸੀਂ?
ਜਿਹੜਾ ਇੱਕ ਜਿੰਦਰ
ਤੁਹਾਡਾ ਇਹ ਵੀਡੀਓ ਪਾਉਣ ਦਾ ਕੀ ਮਕਸਦ ਸੀ?
ਮੇਰਾ ਇਹ ਸੀਗਾ ਵੀ ਤੁਹਾਡੇ ਪਿੰਡ ਦਾ ਇੱਕ ਤੁਸੀਂ ਧਰਨਾ ਲਾਈ ਜਾਂਦੇ ਹੋ, ਠੀਕ ਹੈ, ਜਿਹੜਾ ਬੰਦਾ ਚਲਾ ਗਿਆ ਉਹਨੂੰ ਇਨਸਾਫ, ਪਹਿਲਾਂ ਜਿਹੜਾ ਬੰਦਾ ਇੱਕ ਨੇ ਮਾਰਿਆ ਦੂਜਾ ਮਰ ਗਿਆ, ਉਹਦੇ ਇਨਸਾਫ ਕਿਹਨੂੰ ਕੀ ਮਿਲ ਰਿਹਾ? ਉਹ ਬੰਦੇ ਨੂੰ ਜੇਲ੍ਹ ਹੋ ਜਾਣੀ, ਹੁਣ ਹੋਰ ਕੀ, ਕਿਹੜਾ ਇਨਸਾਫ ਹੁੰਦਾ ਜੀ ਕਤਲ ਦਾ?
ਹੂੰ ਹੂੰ
ਤੁਸੀਂ ਮੈਨੂੰ ਦੱਸ ਦਿਓ। ਜਿਹੜਾ ਮਾਰ ਗਿਆ ਮੰਨ ਗਿਆ ਉਹਦਾ ਇਨਸਾਫ ਇਨਸਾਫ ਕੀ? ਤੁਸੀਂ ਦੂਜੇ ਤੀਜੇ ਦਿਨ ਕੋਈ ਨਾ ਕੋਈ ਬੰਦਾ ਲੱਭ ਲੈਂਦੇ ਵੀ ਇਹ ਜਿਹਦਾ ਇਨਸਾਫ ਲੈਣਾ ਅੱਜ ਇਹਦਾ ਲੈਣਾ। ਇਹਨਾਂ ਨੂੰ ਮੌਕੇ ਤੇ ਬਸ ਇੱਕ ਸਰਕਾਰ ਨੂੰ ਭੰਡਣ ਦਾ ਮੌਕਾ ਮਿਲ ਜਾਂਦਾ ਹੈ ਵੀ ਆਪ ਸਰਕਾਰ ਏਦਾਂ ਉਹ ਠੀਕ ਹੈ, ਕੋਈ ਸਰਕਾਰਾਂ ਤੁਹਾਡੀਆਂ ਆਪਦੀਆਂ ਚੁਣੀਆਂ ਕੁਦਰਾ ਮੈਨੂੰ ਮਤਲਬ ਨਹੀਂ, ਤੁਹਾਡੀ ਆਪਣੀ ਚੋਇਸ, ਪਰ ਇਹਨਾਂ ਨੇ ਪੋਲੀਟਿਕਸ ਖੇਲਣੀ ਉਹਦੀ ਲਾਸ਼ ਦੇ ਉੱਤੇ ਰੱਜ ਕੇ ਖੇਲੀ, ਹੋਰ ਕੁਝ ਨਹੀਂ ਆ।
ਹੂੰ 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 ਤੇ
ਉਹ ਘਰਦਿਆਂ ਨੇ ਦੋ ਦਿਨਾਂ ਬਾਅਦ ਆਖਿਆ ਵੀ ਚੱਕੋ ਵੀ ਅਸੀਂ ਤਾਂ ਸੰਸਕਾਰ ਕਰਨਾ। ਉਹ ਘਰਦਿਆਂ ਨੇ ਜਦੋਂ ਵੀਡੀਓ ਵੇਖੀਆਂ ਵੀ ਅਸੀਂ ਤਾਂ ਸੰਸਕਾਰ ਕਰਨਾ, ਇਹ ਵਿਹਲੜਾਂ ਨੂੰ ਬੈਠੇ ਰਹਿਣ ਦੋ। ਵੀ ਜਦੋਂ ਘਰਦਿਆਂ ਨੇ ਚੱਕ ਦਿੱਤਾ ਧਰਨਾ, ਮਗਰੋਂ ਤੁਸੀਂ ਐਵੇਂ ਉੱਥੇ ਖੜੇ ਹੋਏ ਵੀ ਉੱਗੋ ਨੂੰ ਗਾਲਾਂ ਕੱਢੀ ਜਾਂਦੇ, ਸੈਂਸ ਨਹੀਂ ਬਣਦਾ।
ਨਹੀਂ ਹੂੰ ਨਹੀਂ, ਉਹ ਕਹਿੰਦੇ ਕਿ ਪਰਿਵਾਰ ਨੇ ਪ੍ਰਸ਼ਾਸਨ ਨਾਲ ਸਮਝੌਤਾ ਕਰ ਲਿਆ, ਕੋਈ ਦੇਣ ਲੈਣ ਕੀਤਾ, ਅਸੀਂ ਤਾਂ ਲੜ ਰਹੇ ਸੀ ਜੰਗ, ਸਾਡਾ ਤਾਂ ਇਹਦੇ 'ਚ ਕੋਈ ਸਵਾਰਥ ਨਹੀਂ, ਅਸੀਂ ਬਿਨਾਂ ਕਿਸੇ ਸਵਾਰਥ ਤੋਂ ਲੋਕਾਂ ਦੇ ਹੱਕਾਂ ਲਈ ਲੜਦੇ ਹਾਂ।
ਤੁਸੀਂ ਮੇਰੀ ਕਿਸੇ ਦਾ ਸਵਾਰਥ ਸਭ ਦਾ ਹੁੰਦਾ ਜੀ, ਸਭ ਦਾ ਕੁਛ ਨਾ ਕੁਛ ਕਰਨ ਦੇ ਪਿੱਛੇ ਕੁਛ ਨਾ ਕੁਛ ਕਾਰਨ ਹੁੰਦਾ। ਇਹ ਗੱਲਾਂ ਹੁੰਦੀਆਂ, ਇਹ ਉਂਝ ਵਿਹਲੇ ਲੋਕ ਨੇ ਆਪਣੇ ਪਿੰਡਾਂ ਵਾਲੇ ਵੀ, ਜੇਸੀਬੀ ਲੱਗੀ ਹੋਵੇ ਪੰਦਰਾਂ ਜਣੇ ਪਹੁੰਚ ਜਾਂਦੇ ਨੇ।
ਹੂੰ
ਸੋ ਇਹਨਾਂ ਦਾ ਕੋਈ ਇਹ ਰੱਖੋ ਤੁਸੀਂ, ਇੱਕ ਤੁਹਾਨੂੰ ਮੈਂ ਕਾਮਨ ਗੱਲ ਦੱਸਦਾ, ਜਿੰਦਰ ਗਿੱਲ ਜਿਹੜਾ ਬੰਦਾ ਆ ਉਹਦੀ ਬਾਰਾਂ ਕਿੱਲੇ ਪੈਲੀ ਨਸ਼ੇ ਤੇ ਲੱਗਾ, ਉਹ ਇਹਦਾ ਆੜੀ ਬਣ ਗਿਆ।
ਹੂੰ ਹੂੰ ਹੂੰ
ਇਹਨੇ ਉਹਦੇ ਨਾਲ ਇਹਦਾ ਉਹਨੇ ਜਨਾਨੀ ਨਾਲ ਚੱਕਰ ਵੀ ਸੀਗਾ ਆਪਣੇ ਦਾ ਕਲਕੱਤੇ ਦਾ, ਠੀਕ ਹੈ,
ਹੂੰ
ਤੇ ਇਹਦਾ ਉਹਦੀ ਜਨਾਨੀ ਉਹਦੀ ਜਨਾਨੀ ਨਾਲ ਚੱਕਰ ਸੀ, ਉੱਤੋਂ ਇਹਨੂੰ ਇਹਨੇ ਉਹਨੂੰ ਖਾਧਾ ਜ਼ਰੂਰ ਹੈ, ਇਹਨੇ ਉਹਨੂੰ ਖਵਾਇਆ ਕੁਛ ਨੀਗਾ।
ਹੂੰ
ਤੇ ਇੱਕ ਯਾਰ ਮਾਰ ਕਰੀ ਜਾਂਦਾ, ਉੱਤੋਂ ਉਹਨੂੰ ਖਾਧੀ ਜਾਂਦਾ। ਇਹ ਤਿੰਨ ਚਾਰ ਚੀਜ਼ਾਂ ਜਦੋਂ ਕਿਸੇ ਨਸ਼ੇੜੀ ਬੰਦੇ ਦਿਮਾਗ 'ਚ ਚੱਲਦੀਆਂ, ਉਹਨੇ ਠੋਕ ਦਿੱਤਾ ਫੜ ਕੇ।
ਹੂੰ
ਤੇ ਉਹਨਾਂ ਦੀ ਦੋਨਾਂ ਯਾਰਾਂ ਦੀ ਆਪਸ 'ਚ ਕਹਾਣੀ ਸੀ, ਇੱਥੇ ਦੀ ਐਂਡ ਹੋ ਜਾਣਾ ਚਾਹੀਦਾ।
ਆਖਰੀ ਸਵਾਲ ਸਰ, ਇੱਕ ਪਿੰਡ ਦੇ ਵਿੱਚ ਉਹਨਾਂ ਨੇ ਬਹੁਤ ਵਿਕਾਸ ਦੇ ਕੰਮ ਕੀਤੇ, ਜਿਵੇਂ ਉਹ ਉਹਨਾਂ ਦਾ ਆਪਦਾ ਘਰ ਕਹਿੰਦੇ ਚੋਂਦਾ ਸੀ, ਪਰ ਬਾਵਜੂਦ ਉਹਨੇ ਪੰਚਾਇਤ ਘਰ ਬਣਾਇਆ ਜਾਂ ਪਿੰਡ 'ਚ ਹੋਰ ਇਮਾਰਤਾਂ ਬਣਾਈਆਂ, ਗਲੀਆਂ ਪੱਕੀਆਂ ਕਰਵਾਈਆਂ। ਇਹਨਾਂ ਕੰਮਾਂ ਕਰਕੇ ਲੋਕ ਉਨ ਉਹਨਾਂ ਦੀਆਂ ਚੰਗੀਆਂ ਚੀਜ਼ਾਂ ਨੂੰ ਯਾਦ ਕਰ ਰਹੇ ਹੈ।
ਮੈਂ ਤੁਹਾਨੂੰ ਚੰਗੀਆਂ ਚੀਜ਼ਾਂ ਚਲੋ ਦੱਸ ਦੇਣਾ, ਮਿੱਟੀ ਨਹੀਂ ਫਰੋਲਣੀ ਚਾਹੀਦੀ, ਪਰ ਇਹ ਤੇ sarpanch ਸਾਹਿਬ ਹੀ ਸੀਗੇ ਜਿਹੜੇ ਬਲੈਰੋ ਕਿਸੇ ਦੀ ਕਸੀਨੋ ਦੇ ਵਿੱਚ ਦਾਅ ਤੇ ਲਾ ਆਏ ਸੀਗੇ, ਤੇ ਨਾ ਬਲੈਰੋ ਮੁੜੀ ਤੇ ਨਾ ਉਹਦੇ ਪੈਸੇ ਦਿੱਤੇ ਕਿਸੇ ਨੂੰ। ਇਹ sarpanch ਸਾਹਿਬ ਹੀ ਸੀਗੇ ਜਿਹੜੇ ਯੂਰਪ ਤੋਂ ਆ ਕੇ ਪੰਦਰਾਂ ਪੰਦਰਾਂ ਵੀਹ ਵੀਹ ਲੱਖ ਰੁਪਈਆ ਲੋਕਾਂ ਤੋਂ ਇਕੱਠਾ ਕਰਕੇ ਡੇਢ ਦੋ ਕਰੋੜ ਰੁਪਈਆ ਲੋਕ ਢਾਲ ਜ਼ਰੂਰ ਲਵਾਈਏ। ਹੁਣ ਤੇ ਹੋਰ sarpanch ਨੇ ਕਰਨਾ ਵੀ ਕੀ, ਲੋਕ ਢਾਲ ਤਾਂ ਲਵਾ ਲਵੇ ਕਮ ਸੇ ਕਮ।
ਹੂੰ
ਬੋਲੀ ਦਾ ਮਿੱਟਾ ਸੀ ਸਿਰਫ, ਤੇ ਅਸੀਂ ਉਹਦੀ ਮਿੱਟੀ ਦਾ ਪੱਟਦੇ ਹੀ ਨਹੀਂ ਪਏ, ਕਹਿੰਦੇ ਵੀ ਤੁਸੀਂ ਉਹ ਯਾਰ ਉਹਦੇ ਬਾਰੇ ਜਿਹੜਾ ਨਜਾਇਜ਼ ਬੰਦਾ ਫਸਾਇਆ ਉਹਦੇ ਬਾਰੇ ਗੱਲ ਕਰੋ।
ਹੂੰ ਤੁਸੀਂ ਕਹਿਣਾ
sarpanch ਤੁਹਾਡਾ ਬਹੁਤ ਚੰਗਾ ਸੀ, ਤੁਸੀਂ ਮੰਨ ਲਿਆ, ਮੇਰੀ ਕੋਈ ਡਿਬੇਟ ਨਹੀਂ ਉਹ 'ਚ, ਬਹੁਤ ਚੰਗਾ ਸੀ, ਪਰ ਉਹ ਜਿਹੜਾ ਬੰਦਾ ਇੱਕ ਨਜਾਇਜ਼ ਫਸਿਆ ਉਹਦਾ ਘਰ ਨਾ ਖਰਾਬ ਕਰੋ, ਥੋੜਾ ਜਿਹਾ ਉਹਦੇ ਬਾਰੇ ਸੋਚੋ।
ਹੂੰ
ਉਹਦਾ ਕੋਈ ਉਹਦਾ ਕਹਿਣਾ ਨਾਮ ਹੀ ਨਹੀਂ ਲਿਆ ਧਰਨੇ 'ਚ, ਸਮਝੀ ਨਹੀਂ ਉਹਦੀ ਗੱਲ।
ਹੂੰ ਠੀਕ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਸਰ ਸਾਡੇ ਨਾਲ ਜੁੜਨ ਲਈ। ਤਾਂ ਪੂਰਾ ਜਿਹੜਾ ਮਾਮਲਾ ਸੀ ਉਹਨੂੰ ਸਮਝਣ ਦੀ ਕੋਸ਼ਿਸ਼ ਕੀਤੀ। ਇੱਕ ਛੋਟੀ ਜਿਹੀ ਰੀਲ ਸੀ, ਉਹਦੇ ਤੋਂ ਸਮਝ ਨਹੀਂ ਆ ਰਿਹਾ ਸੀ ਕਿ ਇੱਕ ਵਿਅਕਤੀ ਬੋਲ ਰਿਹਾ ਹੈ, ਕੀ ਕਹਿਣਾ ਚਾਹੁੰਦਾ ਹੈ, ਗੁਰਦੀਪ ਦੀਪੀ ਦੇ ਉੱਤੇ ਕਿਹੜਾ ਪਰਚਾ ਪਿਆ ਹੈ, ਕਿਵੇਂ ਗੁਰਦੀਪ ਦੀਪੀ ਦਾ ਨਾਮ ਸੁਖਵਿੰਦਰ ਕਲਕੱਤੇ ਦੇ ਕੇਸ ਦੇ ਵਿੱਚ ਆਉਂਦਾ ਹੈ। ਤਾਂ ਪਹਿਚਾਣ ਅਸੀਂ ਹਾਈਡ ਰੱਖਾਂਗੇ ਵੀਰ ਜੀ ਉਹਨਾਂ ਦੀ, ਕਿਉਂਕਿ ਇਹ ਕਹਿੰਦੇ ਕਿ ਅਸੀਂ ਸਭ ਨੂੰ ਜਾਣਦੇ ਹਾਂ, ਪਰ ਅਸਲੀਅਤ ਦੱਸਣਾ ਚਾਹੁੰਦੇ ਹਾਂ। ਸਾਨੂੰ ਕੋਈ ਸਮੱਸਿਆ ਨਹੀਂ ਕਿ ਸੁਖਵਿੰਦਰ ਕਲਕੱਤੇ ਦਾ ਜੇ ਮਰਡਰ ਹੋਇਆ, ਅਸੀਂ ਉਹਨੂੰ ਗਲਤ ਕਰਾਰਦੇ ਹਾਂ, ਤੇ ਜਿਹਨੇ ਮਾਰਿਆ ਜਿੰਦਰ ਗਿੱਲ ਨਾਮ ਦਾ ਜਿਹੜਾ ਮੁੰਡਾ ਹੈ, ਉਹਨੂੰ ਜੋ ਸਜ਼ਾ ਕਾਨੂੰਨ ਮੁਤਾਬਕ ਬਣਦੀ ਹੈ ਉਹ ਦਿੱਤੀ ਜਾਵੇ। ਉਹਨਾਂ ਦੀ ਆਪਸ ਦੇ ਵਿੱਚ ਕੋਈ ਨਿੱਜੀ ਰੰਜਿਸ਼ ਸੀ, ਚਾਹੇ ਉਹ ਪੈਸਿਆਂ ਦੇ ਦੇਣ ਲੈਣ ਨੂੰ ਸੀ ਜਾਂ ਕੁਝ ਹੋਰ, ਜੋ ਵੀ ਇਹ ਦੱਸ ਰਹੇ ਹੈ, ਕੋਈ ਜਨਾਨੀਆਂ ਦਾ ਰੌਲਾ ਸੀ ਜਾਂ ਕੁਝ ਵੀ, ਉਹ ਰੌਲੇ ਕਰਕੇ ਜੋ ਵੀ ਉਹਨੇ ਨਸ਼ੇ ਦੀ ਹਾਲਤ ਦੇ ਵਿੱਚ ਜੋ ਕੁਝ ਕੀਤਾ, ਉਹਨੂੰ ਉਹਦੇ ਕੀਤੀ ਦੀ ਸਜ਼ਾ ਮਿਲੇ। ਪਰ ਇਹਦੇ ਵਿੱਚ ਇੱਕ ਕੇਸ, ਇੱਕ ਨਾਮ ਹਰਦੀਪ ਦੀਪੀ ਦਾ ਵੀ ਆਉਂਦਾ, ਜਿਹੜਾ ਮੁੰਡਾ ਨਜਾਇਜ਼ ਇਹਨਾਂ ਦਾ ਕਹਿਣਾ ਹੈ ਕਿ ਫਸਾਇਆ ਗਿਆ। ਉਹ ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਵੋਟਾਂ ਸੀਗੀਆਂ ਸਰਪੰਚੀ ਦੀਆਂ, ਉਦੋਂ ਉਹਨਾਂ ਦੇ ਆਪੋਜ਼ਿਟ ਖੜਾ ਸੀ, ਤੇ ਜਦੋਂ ਆਪੋਜੀਸ਼ਨ ਪਾਰਟੀ ਤੋਂ ਕੋਈ ਉੱਠਿਆ ਹੋਵੇ ਤਾਂ ਬਹੁਤੀਆਂ ਤਕਰਾਰਾਂ ਵੀ ਇਹਨਾਂ ਦੀਆਂ ਉਸ ਸਮੇਂ ਹੋਈਆਂ ਸੀ। ਉਹੀ ਰੰਜਿਸ਼ ਹੈ ਜਿਹੜੀ ਉਹਨੂੰ ਕੱਢਣ ਦੇ ਲਈ ਹੁਣ ਉਹਦਾ ਨਾਮ ਨਜਾਇਜ਼ ਪਰਚੇ ਦੇ ਵਿੱਚ ਪਵਾ ਦਿੱਤਾ ਗਿਆ। ਉਹਦਾ ਇਸ ਕੇਸ ਨਾਲ ਕੋਈ ਦੇਣਾ ਲੈਣਾ ਨਹੀਂ, ਬਾਈ ਜੀ ਹੋਣਾਂ ਦਾ ਇਹ ਆਖਣਾ। ਅਸੀਂ ਕੋਸ਼ਿਸ਼ ਕਰਾਂਗੇ ਕਿ ਦੋਨਾਂ ਪਰਿਵਾਰਾਂ ਨੂੰ ਮਿਲਣ ਦੀ ਕੋਸ਼ਿਸ਼ ਕਰੀਏ, ਹਰਦੀਪ ਦੀਪੀ ਦੇ ਪਰਿਵਾਰ ਨੂੰ ਮਿਲੀਏ ਤੇ ਪਤਾ ਕਰੀਏ ਕਿ ਵਾਕਈ ਹੀ ਉਹਨਾਂ ਦੀ ਕੋਈ ਇਨਵੋਲਵਮੈਂਟ ਸੀ ਜਾਂ ਪੁਲਿਸ ਨੇ ਪ੍ਰੈਸ਼ਰ ਦੇ ਵਿੱਚ ਹੀ ਆ ਕੇ, ਧਰਨੇ ਦੇ ਪ੍ਰੈਸ਼ਰ ਦੇ ਵਿੱਚ ਆ ਕੇ ਹੀ ਉਹਦੇ ਉੱਤੇ ਪਰਚਾ ਕੱਟ ਦਿੱਤਾ। ਬਹੁਤ ਬਹੁਤ ਸ਼ੁਕਰੀਆ ਸਰ ਜਾਣਕਾਰੀ ਦੇਣ ਲਈ।